ਸਾਰੇ ਹੀ ਵਾਲਮੀਕੀ ਧਰਮ ਪ੍ਰੇਮੀ ਵੀਰਾਂ ਨੂੰ ਜੀ, ਜਿਹੜਾ ਕਿ ਕੱਲ੍ਹ ਦਾ ਇੱਕ ਵੀਡੀਓ ਇੱਕ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੋ ਰਹੀ ਆ, ਜਿਹੜੀ ਕਿ ਇੱਕ ਬਹੁਤ ਹੀ ਘਟੀਆ ਜਿਹੜਾ ਇਨਸਾਨ ਆ ਇੱਕ, ਜਿਹੜਾ ਆਪਣੇ ਆਪ ਨੂੰ ਨਿਹੰਗ ਸਿੰਘ ਕਹਿ ਰਿਹਾ ਆ, ਤੇ ਉਹ ਅੱਜ ਵਾਲਮੀਕੀ ਮਹਾਰਾਜ ਜੀ ਦੇ ਉੱਤੇ ਆ ਕੇ ਜਿਹੜਾ ਕਿ ਇੱਕ ਕੁਪ੍ਰਚਾਰ ਕਰ ਰਿਹਾ ਆ, ਤੇ ਜਿਹਦੇ ਵਿੱਚ ਉਹ ਜਿਹੜਾ ਕਿ ਭਾਈ ਗੁਰਦਾਸ ਦੀਆਂ ਜਿਹੜੀਆਂ ਵਾਰਾਂ ਦਾ ਉਦਾਹਰਨ ਦੇ ਰਿਹਾ ਆ, ਤੇ ਉਹ ਭਾਈ ਗੁਰਦਾਸ ਦੀਆਂ ਜਿਹੜੀਆਂ ਵਾਰਾਂ ਆ, ਉਹ ਭਾਈ ਗੁਰਦਾਸ ਕਿੱਥੋਂ ਟ੍ਰੇਨਿੰਗ ਲੈ ਕੇ ਆਇਆ ਸੀਗਾ, ਇਹ ਵੀ ਅਸੀਂ ਦੇਖੀਏ। ਕਿਉਂਕਿ ਤੁਲਸੀਦਾਸ ਦੂਬੇ, ਜਿਹਨੇ ਰਾਮਚਰਿਤਮਾਨਸ ਜਿਹੜੀ ਲਿਖੀ ਆ 1575-76 ਦੇ ਵਿੱਚ, ਉਹ ਤੋਂ ਹੀ ਉਹਨੇ ਟ੍ਰੇਨਿੰਗ ਲਈ, ਉਹ ਤੋਂ ਹੀ ਜਿਹੜਾ ਕਿ ਇੱਕ ਬ੍ਰਾਹਮਣੀ ਗ੍ਰੰਥਾਂ ਦੇ ਵਿੱਚ ਜੋ ਜੋ ਵਾਲਮੀਕੀ ਮਹਾਰਾਜ ਜੀ ਦੇ ਉੱਤੇ ਜਿਹੜਾ ਕਿ ਕੁਪ੍ਰਚਾਰ ਕੀਤਾ ਗਿਆ, ਉਹਨਾਂ ਦੇ ਉੱਤੇ ਹੀ ਆ ਕੇ ਉਹ ਕੱਲ੍ਹ ਉਹਨੇ ਆਪਣੀ ਜਿਹੜਾ ਕਿ ਇੱਕ ਉਲਟੀਆਂ ਸਿੱਧੀਆਂ ਗੱਲਾਂ ਕਰਨੀਆਂ ਸ਼ੁਰੂ ਕੀਤੀਆਂ। ਜਦ ਕਿ ਜਿਹੜਾ ਕਿ ਸਭ ਤੋਂ ਪਹਿਲਾਂ ਜਿਹੜਾ ਇਹ ਚੀਜ਼ਾਂ ਜਿਹੜੀਆਂ ਆਈਆਂ ਆ, ਇਹ ਪੁਰਾਣਾਂ ਦੇ ਵਿੱਚ ਦਿੱਤੀਆਂ ਗਈਆਂ। ਪੁਰਾਣ ਤੋਂ ਬਾਅਦ ਇਹ ਤੁਲਸੀਦਾਸ ਦੂਬੇ ਨੇ ਆਪਣੇ ਰਮਾਇਣ ਦੇ ਵਿੱਚ ਆਹ ਜਿਹੜੀ ਰਾਮਚਰਿਤਮਾਨਸ ਉਹ 'ਚ ਲਿਆਂਦੀਆਂ, ਤੇ ਉਹ ਤੋਂ ਹੀ ਜਿਹੜਾ ਅੱਗੇ ਗਾਂਹ ਦੀ ਗਾਂਹ ਇਹਦਾ ਕੁਪ੍ਰਚਾਰ ਹੋਇਆ ਆ। ਤੇ ਇਹੀ ਚੀਜ਼ ਜਿਹੜੇ ਆ ਨਿਹੰਗ ਸਿੰਘ ਜਿਹੜਾ ਬਹੁਤ ਘਟੀਆ ਇੱਕ ਇਨਸਾਨ ਆ, ਉਹ ਕਰ ਰਿਹਾ ਆ। ਬਾਕੀ ਮੈਂ ਸਾਰੇ ਸਮਾਜ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਆ ਹੱਥ ਜੋੜ ਕੇ ਕਿ ਇੱਦਾਂ ਦੇ ਜਿਹੜੇ ਲੋਕ ਆ, ਇਹਨਾਂ ਦਾ ਵੱਧ ਤੋਂ ਵੱਧ ਵਿਰੋਧ ਕੀਤਾ ਜਾਵੇ ਔਰ ਇਹਨਾਂ ਦਾ ਜਿੰਨਾ ਹੋ ਸਕੇ ਖੰਡਨ ਕਰੀਏ। ਔਰ ਮੈਂ ਸਿੱਧੀ ਚੁਣੌਤੀ ਦਿੰਦਾ ਆ, ਜਿਹੜਾ ਵੀ ਕੋਈ ਹੈਗਾ ਆ, ਚਾਹੇ ਕੋਈ ਨਿਹੰਗ ਸਿੰਘ ਵਾ ਜਾਂ ਜਿਹੜਾ ਵੀ ਕੋਈ ਵਾਲਮੀਕੀ ਮਹਾਰਾਜ ਜੀ ਦੇ ਉੱਤੇ ਆ ਕੇ ਡਿਬੇਟ ਕਰਨਾ ਚਾਹੁੰਦਾ ਆ, ਤੇ ਓਪਨਲੀ ਚੈਲੰਜ ਆ, ਜਿਹੜਾ ਮਰਜ਼ੀ ਜਦੋਂ ਮਰਜ਼ੀ ਆ ਜਾਵੇ। ਔਰ ਜਿੰਨੇ ਵੀ ਆਹ ਪੁਰਾਣ ਆ, ਮੈਂ ਇਹ ਗੱਲ ਦਾਅਵੇ ਨਾਲ ਕਹਿੰਦਾ ਆ ਕਿ ਜਿੰਨੇ ਵੀ ਇਤਿਹਾਸਕਾਰ ਹੋਏ ਆ, ਕਿਸੇ ਵੀ ਇਤਿਹਾਸਕਾਰ ਨੇ ਪੁਰਾਣਾਂ ਨੂੰ ਕਦੀ ਅਥੈਂਟਿਕ ਨਹੀਂ ਮੰਨਿਆ ਹੈਗਾ। ਤੇ ਜਿਹੜੇ ਆ ਤੁਲਸੀਦਾਸ ਦੂਬੇ ਨੇ ਜਿਹੜੀਆਂ ਗੱਲਾਂ ਕੀਤੀਆਂ ਆ, ਉਹ ਵੀ ਇੱਕ ਪੂਰੀ ਤਰ੍ਹਾਂ ਮਨਘੜਤ ਜਿਹੜੀਆਂ ਗੱਲਾਂ ਆ, ਔਰ ਇਹ ਅਸੀਂ ਸਾਬਤ ਕਰਾਂਗੇ। ਔਰ ਮੈਂ ਚਾਹੁੰਦਾ ਆ ਕਿ ਪੂਰੇ ਸਮਾਜ ਨੂੰ ਇਕੱਠੇ ਹੋ ਕੇ ਇਹ 'ਤੇ ਕਾਨੂੰਨੀ ਕਾਰਵਾਈ ਕਰਵਾਉਣੀ ਚਾਹੀਦੀ ਔਰ ਇਹਨੂੰ ਸਜ਼ਾ ਕਰਵਾਉਣੀ ਚਾਹੀਦੀ। ਸੋ ਜ਼ਿਆਦਾ ਕੁਛ ਨਾ ਮੈਂ ਕਹਿੰਦਾ ਹੋਇਆ ਇੱਥੇ ਹੀ ਆਪਣੇ ਸ਼ਬਦਾਂ ਨੂੰ ਵਿਰਾਮ ਦਿੰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।